ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੂਟ। ਜਿੰਨੀਆਂ ਵੀ ਹੁਣ ਵੀਡੀਓ ਆ ਰਹੀਆਂ, ਮੈਂ ਤੁਹਾਨੂੰ ਕੱਲ ਦੀ ਵੀਡੀਓ 'ਚ ਦੱਸਿਆ, ਮੰਡੇ ਤੋਂ ਜਿਹੜੀਆਂ ਵੀ ਵੀਡੀਓ ਆ ਰਹੀਆਂ ਸਾਰੀਆਂ ਲੈਸ ਦੇ ਉੱਪਰ ਆ ਰਹੀਆਂ। ਬਹੁਤ ਵਧੀਆ ਲੈਸ ਤੇ ਬਹੁਤ ਵਧੀਆ ਡਿਸਕਾਊਂਟ ਦੇ ਉੱਪਰ ਇਹ ਸਾਰੀਆਂ ਵੈਰਾਈਟੀਆਂ ਆਪਾਂ ਲਾ ਦਿੱਤੀਆਂ ਨੇ, ਕਿਉਂਕਿ ਪਿੱਛੋਂ ਹੀ ਪੂਰੀ ਲੈਸ ਤੇ ਆ ਰਹੀਆਂ ਨੇ। ਸੋ ਬਹੁਤ ਵਧੀਆ ਪ੍ਰਾਈਸ ਰੇਂਜ ਆ ਸਾਰੀ, ਜਾਣੀ ਕਿ ਪੂਰੇ ਬ੍ਰਾਂਡ ਦੇ ਜਿੰਨੇ ਵੀ ਅੱਜ ਦੇ ਸੂਟ ਦਿਖਾਉਂਗੀ, ਇਹ ਵੀ ਸਾਰੇ ਰਸ਼ੀਆ ਬ੍ਰਾਂਡ ਦੇ ਸੂਟ ਰਹਿਣਗੇ। 2500 ਤੱਕ, 2500 ਤੋਂ ਪਲੱਸ ਤੱਕ ਸੇਲ ਹੋਏ ਹੋਏ ਸੂਟ ਨੇ ਇਹ, ਜਿਹੜੇ ਕਿ ਬਹੁਤ ਵਧੀਆ ਪ੍ਰਾਈਸ ਦੇ ਵਿੱਚ ਫਿਰ ਤੋਂ ਆਪਣੇ ਕੋਲ ਅੱਜ ਆ ਗਏ ਨੇ। ਮੂਹਰੇ ਆ ਰਹੀਆਂ ਲੱਖੜੀਆਂ, ਲੱਖੜੀਆਂ ਲਈ ਬਹੁਤ ਵਧੀਆ, ਦੇਣ ਲੈਣ ਲਈ ਜੇ ਤੁਸੀਂ ਵਧੀਆ ਸੂਟ ਅਗਲੇ ਨੂੰ ਦੇਣਾ ਚਾਹੁੰਦੇ ਹੋ ਗਿਫਟ ਪਰਪਸ ਲਈ, ਆਪਣੀਆਂ ਘਰ ਦੀਆਂ ਕੁੜੀਆਂ ਨੂੰ ਹਨਾ ਤੇ ਭੈਣਾਂ ਨੂੰ ਗਿਫਟ ਕਰਨਾ ਚਾਹੁੰਦੇ ਹੋ, ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਲਗਾਤਾਰ ਆਉਣਗੀਆਂ ਇਹ। ਹੁਣ ਆਪਣੀ 10-15 ਦਿਨ ਲਗਾਤਾਰ ਇਹ ਵੀਡੀਓ ਚੱਲਣਗੀਆਂ ਜਿਹੜੀਆਂ ਪ੍ਰੋਪਰ ਲੈਸ ਤੇ ਆਉਣਗੀਆਂ। 4-4, 5-500 ਰੁਪਈਆ ਲੈਸ ਆ ਰਹੀ ਹੈ ਇਹਨਾਂ ਦੇ ਪਿੱਛੇ ਤੇ ਬਹੁਤ ਵਧੀਆ ਡਿਸਕਾਊਂਟ ਰੇਟਾਂ ਦੇ ਉੱਪਰ ਇਹ ਆਏ ਨੇ। ਇਹਨਾਂ ਵਿੱਚੋਂ ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਕੇ WhatsApp ਕਰ ਸਕਦੇ ਹੋ ਸਕਰੀਨਸ਼ਾਟ ਤੇ, ਮੇਰਾ ਨੰਬਰ ਚੱਲ ਰਿਹਾ। ਬਾਕੀ ਭੈਣੋ ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਕਰਿਓ। ਜਿਹੜੀਆਂ ਵੀ ਵੀਡੀਓ ਤੁਸੀਂ ਇਹ ਲੈਸ ਵਾਲੀਆਂ ਦੇਖ ਰਹੇ ਹੋ, ਇਹਨਾਂ ਵਿੱਚ ਨਾ ਤਾਂ ਦੁਬਾਰਾ ਰਿਪੀਟ ਆ ਰਹੀ ਆ, ਨਾ ਹੀ ਦੁਬਾਰਾ ਇਹ ਪੀਸ ਆਪਾਂ ਨੂੰ ਮਿਲਣੇ ਆ। ਬਸ ਜਿਹੜਾ ਸਟਾਕ ਆ ਰਿਹਾ ਨਾਲ ਦੀ ਨਾਲ ਮੈਂ ਵੀਡੀਓ ਲੈ ਕੇ, ਡੇਲੀ ਆਪਣੇ ਕੋਲ ਸਟਾਕ ਆ ਰਿਹਾ ਵਾ ਤੇ ਡੇਲੀ ਦੀ ਡੇਲੀ ਮੈਂ ਇਹਨਾਂ ਦੀਆਂ ਹੀ ਵੀਡੀਓ ਪਾ ਰਹੀ ਆ, ਤਾਂ ਕਿ ਤੁਹਾਡਾ ਵੀ ਬੈਨੀਫਿਟ ਹੋ ਸਕੇ। ਸਾਡਾ ਤਾਂ ਹੋਇਆ ਹੀ ਆ, ਸਾਨੂੰ ਤਾਂ ਲੈਸ ਵਿੱਚ ਆਈ ਨੇ, ਤੁਹਾਨੂੰ ਵੀ ਉਨੇ ਹੀ ਲੈਸ ਦੇ ਵਿੱਚ ਅਸੀਂ ਦੇ ਰਹੇ ਹਾਂ। ਤੇ ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਬਾਕੀ ਆਪਣਾ ਪੇਮੈਂਟ ਦਾ ਮੈਥਡ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਭੈਣਾਂ ਨੂੰ ਰਿਕੁਐਸਟ ਆ, ਸਬਸਕ੍ਰਾਈਬ ਕਰ ਲਓ, ਫਿਰ ਪੁਰਾਣੀਆਂ ਵੀਡੀਓ ਦੇਖ ਕੇ, 2 ਦਿਨ ਪੁਰਾਣੀ ਹੁੰਦੀ ਆ, 3 ਦਿਨ ਪੁਰਾਣੀ ਵੀ ਵੀਡੀਓ ਦੇ ਵਿੱਚੋਂ ਕਈ ਵਾਰੀ ਉਹ ਸੂਟ ਨਹੀਂ ਮਿਲਦੇ ਹੈਗੇ। ਇਸ ਲਈ ਲਗਾਤਾਰ ਜਿਹੜੀਆਂ ਵੀ ਭੈਣਾਂ ਨਵੀਆਂ ਜੁੜ ਰਹੀਆਂ, ਲਗਾਤਾਰ ਬਣੀਆਂ ਰਹੋ, ਤਾਂ ਕਿ ਜਿੰਨੇ ਵੀ ਬੈਨੀਫਿਟ ਤੁਹਾਨੂੰ ਮਿਲ ਸਕੇ, ਕਿਉਂਕਿ ਕਾਟਨ ਦਾ ਕਦੇ ਵੀ ਮੌਸਮ ਨਹੀਂ ਜਾਂਦਾ। ਇਹ ਨਹੀਂ ਵੀ ਇਹਦਾ ਕਦੇ ਮੌਸਮ ਚਲਾ ਜਾਂਦਾ, ਇਹ ਸਿਆਲਾਂ ਵਿੱਚ ਵੀ ਆਪਾਂ ਵੀਅਰ ਕਰਦੇ ਹਾਂ। ਕਈ ਭੈਣਾਂ ਤਾਂ, ਜਿਵੇਂ ਮੈਂ ਖੁਦ ਆ, ਮੈਂ ਜ਼ਿਆਦਾ ਕਾਟਨ ਹੀ ਲਾਈਕ ਕਰਦੀ ਹਾਂ ਤੇ ਕਾਟਨ ਹੀ ਵੀਅਰ ਕਰਦੀ ਹਾਂ, ਤੇ ਇਹਦਾ ਕਦੇ ਵੀ ਜਾਣੀ ਕਿ ਮੌਸਮ ਨਹੀਂ ਜਾਂਦਾ। ਇਸ ਲਈ ਇਹ ਚਾਹੇ ਆਪਾਂ ਸੇਲ ਚਲਾ ਦਈਏ, ਚਾਹੇ ਕੁਝ ਵੀ ਲਾ ਦਈਏ, ਲਾਉਣ ਦੀ ਲੋੜ ਹੀ ਨਹੀਂ। ਪਿੱਛੋਂ ਹੀ ਬਹੁਤ ਵਧੀਆ ਲੈਸਾਂ ਤੇ 2500 ਵਾਲੇ ਸੂਟ 1850 ਦੇ ਵਿੱਚ ਤੁਹਾਨੂੰ ਮਿਲ ਰਹੇ ਨੇ, 1850 ਦੇ ਵਿੱਚ ਤੁਹਾਡੇ ਘਰੇ ਆਉਣਗੇ। ਇਸ ਲਈ ਪਲੀਜ਼ ਜਲਦੀ ਜਲਦੀ ਇੱਕ ਛੱਡੋ, ਦੋ ਛੱਡੋ, ਚਾਹੇ ਤਿੰਨ ਤਿੰਨ ਸੂਟ ਚੱਕ ਲਓ। ਅਲੱਗ-ਅਲੱਗ ਡਿਜ਼ਾਈਨਾਂ ਦੇ ਆ, ਬਹੁਤ ਸੋਹਣੀ ਕੁਆਲਿਟੀ ਤੇ ਬਹੁਤ ਵਧੀਆ ਫੈਬਰਿਕ ਤੇ ਬਹੁਤ ਵਧੀਆ ਡਿਜ਼ਾਈਨਾਂ ਨਾਲ ਆਏ ਨੇ। ਬਸ ਜਿਹੜਾ ਵੀ ਸੂਟ ਪਸੰਦ ਆਇਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਪਹਿਲਾ ਹੀ ਸੂਟ ਕੋਈ ਲਾਈਨਿੰਗ ਅੰਡਰ ਸ਼ਰਟਸ ਦੀ ਲੋੜ ਨਹੀਂ। ਜਿਹੜੀਆਂ ਫੋਰਨ ਦੀਆਂ ਭੈਣਾਂ ਨੇ, ਤੁਸੀਂ ਜ਼ਰੂਰ ਲਾਈਨਿੰਗ ਲਵਾ ਲਿਆ ਕਰੋ, ਕਿਉਂਕਿ ਤੁਹਾਡੇ ਜ਼ਿਆਦਾ ਮੌਸਮ ਜ਼ਿਆਦਾ ਗਰਮੀ ਵਾਲਾ ਜਿਹੜੇ ਏਰੀਆ 'ਚ ਨਹੀਂ ਰਹਿੰਦਾ ਜੀ, ਤਾਂ ਤੁਸੀਂ ਲਾਈਨਿੰਗਾਂ ਲਵਾ ਲਿਆ ਕਰੋ ਕਾਟਨ ਦੇ ਸੂਟਾਂ ਨੂੰ, ਤਾਂ ਸੂਟ ਬਹੁਤ ਗ੍ਰੇਸ ਵਾਲੇ ਵਧੀਆ ਬਣ ਜਾਂਦੇ ਨੇ, ਹਨਾ। ਤੇ ਬਾਕੀ ਤੁਹਾਡੀ ਇੱਛਾ ਵਾ। ਵੈਸੇ ਇਹਨਾਂ ਨੂੰ ਕੋਈ ਲਾਈਨਿੰਗ, ਪਿਓਰ ਕਾਟਨ ਆ, ਲਾਈਨਿੰਗ ਅੰਡਰ ਸ਼ਰਟ ਦੀ ਕਿਸੇ ਚੀਜ਼ ਦੀ ਕੋਈ ਰਿਕੁਆਇਰ ਨਹੀਂ ਹੈਗੀ। ਬਹੁਤ ਸੋਹਣੀ ਪ੍ਰਿੰਟਿੰਗ ਆ, ਚੈੱਕ ਕਰ ਸਕਦੇ ਹੋ। ਦੇਖੋ, ਪ੍ਰਿੰਟਿੰਗ ਸਾਰੀ ਹੋਈ ਹੋਈ, ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ ਪ੍ਰਿੰਟ ਆ ਸਾਰਾ। ਤੇ ਇਦਾਂ ਹੈਗੀ ਜੀ ਇਹਦੇ ਪੱਲੇ ਦੇ ਉੱਪਰ, ਇਹ ਸਾਰਾ ਥ੍ਰੈਡ ਦੇ ਨਾਲ ਕੰਮ ਹੋਇਆ। ਪੱਲੇ ਤੇ ਜਿੰਨਾ ਵੀ ਕੰਮ ਤੁਸੀਂ ਦੇਖ ਰਹੇ ਹੋ, ਸਾਰਾ ਥ੍ਰੈਡ ਵਰਕ ਹੋਇਆ ਹੋਇਆ, ਬਹੁਤ ਸੋਹਣਾ ਥ੍ਰੈਡ ਵਰਕ ਆ। ਇੱਧਰ ਬਾਹਾਂ ਦੇ ਉੱਪਰ ਪ੍ਰਿੰਟਿੰਗ ਆਊਗੀ, ਇਹ ਆਪਣੀਆਂ ਬਾਹਾਂ ਆਉਣਗੀਆਂ ਦੋਨੇ ਸਾਈਡ ਦੀ। ਬੈਕ ਤੇ ਪ੍ਰਿੰਟਿੰਗ ਸੇਮ ਰਹੂਗੀ, ਇਦਾਂ ਰਹੂਗੀ। ਬੈਕ ਤੇ ਵੀ ਫਲਾਵਰਸ ਮਿਲਣਗੇ ਤੁਹਾਨੂੰ। ਇਹ ਹੈਗੀ ਸ਼ਰਟ, ਪਿਆਜੀ ਜਿਹਾ ਕਲਰ ਆ, ਬਹੁਤ ਸੋਹਣਾ। ਜਿਹੜਾ ਵੀ ਸੂਟ ਪਸੰਦ ਆ ਰਿਹਾ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, WhatsApp ਕਰੀ ਚੱਲਿਓ। ਨਾਲ ਇਹਨਾਂ ਦੇ ਆਉਣਗੀਆਂ ਪਲੇਨ ਬਾਟਮ, 2.75 ਮੀਟਰ ਦੀ ਬਾਟਮ ਰਹੂਗੀ। 3 ਦੀ ਘੱਟ ਕਹਿ ਕੇ ਆਉਂਦੀ ਆ, ਪਰ 2.75 ਅਸੀਂ ਤਾਂ ਕਹਿੰਦੇ ਆ, ਕਈ ਵਾਰੀ ਮਾੜੀ ਮੋਟੀ ਘੱਟ ਹੋਵੇ ਤਾਂ ਫਿਰ ਭੈਣਾਂ ਜਦੀ ਕਾਲ ਲਾ ਲੈਂਦੀਆਂ ਨੇ ਕਿ ਤੁਸੀਂ ਤਾਂ ਇੰਨਾ ਕਿਹਾ ਸੀ ਵੀਡੀਓ 'ਚ। 2.5 ਤੋਂ ਪਲੱਸ ਨੇ ਬਾਟਮਾਂ ਜੀ। ਤੇ ਨਾਲ ਹੈਗੀ ਵਿਸਕੋਸ ਮਸਲੀਨ ਦੇ ਦੁਪੱਟੇ। ਆ ਲਓ, ਵਿਸਕੋਸ ਮਸਲੀਨ ਦੇ ਹੈਗੇ ਦੁਪੱਟੇ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਦੁਪੱਟੇ ਪੂਰੇ ਖੁੱਲੇ ਡੁੱਲੇ ਨੇ ਤੇ 2500 ਤੋਂ ਘੱਟ ਰੇਂਜ ਕਿਤੇ ਨਹੀਂ ਮਿਲਣੇ ਇਹ ਸੂਟ, ਪਰ ਬਹੁਤ ਵਧੀਆ ਪ੍ਰਾਈਸ ਰੇਂਜ ਦੇ ਵਿੱਚ ਤੇ ਬਹੁਤ ਲੈਸ ਦੇ ਵਿੱਚ ਆਏ ਨੇ। ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ। ਇਹਦੇ ਵਿੱਚ ਚਾਰ ਕਲਰ ਮਿਲਣਗੇ, ਸਾਰੇ ਬ੍ਰਾਂਡ ਦੇ ਹੋਣਗੇ, ਕੋਈ ਵੀ ਨਾਨ ਬ੍ਰਾਂਡ ਤੁਹਾਨੂੰ ਨਹੀਂ ਮਿਲੂਗਾ। ਆ ਲਓ ਜੀ, ਇਹ ਹੈਗਾ ਜੀ ਅਗਲਾ ਸੂਟ ਗ੍ਰੀਨ ਕਲਰ ਦੇ ਵਿੱਚ। ਆ ਲਓ, ਨੈਕਸਟ ਹੈਗਾ ਇਹਦੇ ਵਿੱਚ ਮਾਊਸ ਜਿਹਾ ਕਲਰ ਆ, ਲਾਈਟ ਮਾਊਸ ਜਿਹਾ ਕਲਰ ਆ। ਆ ਲਓ ਜੀ, ਪ੍ਰੋਪਰ ਕਲਰ ਆ ਰਿਹਾ ਵਾ ਵੀਡੀਓ ਦੇ ਵਿੱਚ। ਤੇ ਅਗਲਾ ਹੈਗਾ ਜੀ ਇਹਦੇ ਵਿੱਚ ਹੀ ਫਰੋਜ਼ੀ ਸ਼ੇਡ। ਆ ਲਓ, ਨੈਕਸਟ ਹੈਗਾ ਜੀ ਫਰੋਜ਼ੀ ਸ਼ੇਡ। ਤਿੰਨੇ ਚਾਰੇ ਕਲਰ, ਚਾਰੇ ਦੇ ਚਾਰੇ ਕਲਰ ਪੂਰੇ ਟੌਪ ਦੇ ਨੇ, ਜਿਹੜਾ ਮਰਜ਼ੀ ਕਲਰ ਚੱਕ ਲਓ, ਬਹੁਤ ਸੋਹਣਾ, ਬਹੁਤ ਵਧੀਆ। ਥ੍ਰੈਡ ਵਰਕ ਦਾ ਕੰਮ ਆ, ਪ੍ਰੀਮੀਅਮ ਕਾਟਨਾਂ ਲੱਗੀਆਂ, ਕੱਲਾ ਫੈਬਰਿਕ ਇਹ 1000 ਦਾ, 1850 ਦੇ ਵਿੱਚ ਵਿਦ ਫੈਬਰਿਕ, ਵਿਦ ਇੰਨੇ ਸੋਹਣੇ ਵਿਸਕੋਸ ਦੇ ਦੁਪੱਟੇ ਨਾਲ ਲੱਗ ਕੇ ਤੇ ਨਾਲ ਸਾਰਾ ਥ੍ਰੈਡ ਵਰਕ, ਸਾਰੀ ਡਿਜ਼ਾਈਨਿੰਗ ਹੋ ਕੇ ਸੂਟ ਤੁਹਾਡੇ ਘਰ ਤੱਕ ਪਹੁੰਚ ਰਿਹਾ ਵਾ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ ਵਾ।
ਲਓ ਜੀ, ਅਗਲਾ ਸੂਟ ਹੈਗਾ ਇਸ ਤਰ੍ਹਾਂ ਬਣਿਆ ਹੋਇਆ, ਇਹ ਲਾਈਨਿੰਗ ਦੇ ਉੱਪਰ, ਲਾਈਨਿੰਗ ਵਾਲਾ ਇਹਦੀ ਪ੍ਰਿੰਟਿੰਗ ਆ। ਜਿਹੜੀਆਂ ਭੈਣਾਂ ਨਵੀਆਂ ਜੁੜ ਰਹੀਆਂ ਨੇ, ਮੰਡੇ ਤੋਂ 29 ਤਰੀਕ ਤੋਂ ਜਿਹੜੀਆਂ ਵੀਡੀਓ ਆ ਰਹੀਆਂ, ਸਾਰੀਆਂ ਨੂੰ ਵਾਚ ਕਰ ਲਓ। 21 ਵੀਡੀਓ ਹਜੇ ਨਿਕਲੀ ਆ, ਸਾਰੀਆਂ ਲੈਸ ਤੇ ਨੇ। ਸਾਰੀ 2000 ਪਲੱਸ ਵਾਲੇ ਸੂਟ ਆਪਾਂ ਬਹੁਤ ਜ਼ਿਆਦਾ ਲੈਸ ਦੇ ਉੱਪਰ ਆ ਗਏ ਨੇ। 5-5, 6-600 ਰੁਪਈਆ ਲੈਸ ਆ ਸਾਰੇ ਸੂਟਾਂ ਦੇ ਵਿੱਚ। ਆ ਲਓ, ਸਾਰਾ ਇਹ ਵੀ ਥ੍ਰੈਡ ਵਰਕ ਦਾ ਕੰਮ ਆ, ਬਹੁਤ ਸੋਹਣੀ ਕਲੈਕਸ਼ਨ ਆ, ਦੇਖ ਸਕਦੇ ਹੋ। ਸਾਰਾ ਪੈਚ ਦਾ ਕੰਮ ਹੋਇਆ ਵਿੱਚ, ਚਿਕਨਕਾਰੀ ਦਾ ਕੰਮ ਹੋਇਆ ਵਿੱਚ, ਬਹੁਤ ਸੋਹਣਾ ਪੀਸ ਆ ਰੈਡੀ ਹੋਇਆ ਹੋਇਆ। ਗ੍ਰੀਨ, ਬਾਟਲ ਗ੍ਰੀਨ ਕਲਰ ਦਾ ਇਹਦਾ ਸਾਰਾ ਘੇਰਾ ਵਾ, ਉੱਤੇ ਇਹਦਾ ਲਾਈਨਿੰਗ ਵਾਲਾ ਪ੍ਰਿੰਟ ਆ। ਸੇਮ ਬੈਕ ਦੇ ਉੱਪਰ ਇਹਦੇ ਇਸ ਤਰ੍ਹਾਂ ਪਲੇਨ ਹੀ ਰਹੂਗਾ, ਲਾਈਨਿੰਗ ਰਹੂਗੀ। ਇਹਨਾਂ ਦੇ ਨਾਲ ਰਹਿਣਗੀਆਂ ਜੀ ਪ੍ਰਿੰਟਡ ਬਾਟਮ, ਪ੍ਰਿੰਟਡ ਬਾਟਮ ਰਹਿਣਗੀਆਂ। ਬਾਟਮ ਦਾ ਸੇਮ ਪੈਚ ਇਹਨਾਂ ਦੇ ਫਲਾਵਰਾਂ ਦੇ ਵਿੱਚ ਲੱਗਿਆ ਹੋਇਆ, ਜਿੱਦਾਂ ਦੀ ਬਾਟਮ ਆ ਸੇਮ ਪੈਚ ਦਾ ਫਲਾਵਰ ਆ ਬਣਿਆ ਹੋਇਆ ਵਾ। ਪੈਚ ਕੱਟ ਕੇ ਫਲਾਵਰ ਦੇ ਉੱਪਰ ਥ੍ਰੈਡ ਵਰਕ ਦਾ ਕੰਮ ਕੀਤਾ ਹੋਇਆ। ਲਓ ਜੀ, ਤੇ ਨਾਲ ਇਹਨਾਂ ਦੇ ਦੁਪੱਟੇ ਹੈਗੇ ਵਿਸਕੋਸ ਮਸਲੀਨ ਦੇ, ਪਿਓਰ ਮੋਡਾਲ ਦਾ ਦੁਪੱਟਾ, ਵਿਸਕੋਸ ਸੇਮ ਕੁਆਲਿਟੀ ਹੁੰਦੀ ਆ, ਸੇਮ ਹੀ ਇਹ ਚੀਜ਼ ਆ ਤੇ ਬਹੁਤ ਵਧੀਆ ਕੁਆਲਿਟੀਆਂ ਦੇ ਇਹ ਦੁਪੱਟੇ ਨੇ, ਸਿਰ ਤੇ ਰੁਕਣ ਵਾਲੇ ਨੇ, ਖੁੱਲੀ ਡੁੱਲੀ ਬੁੱਕਲ ਵੱਜਦੀ ਆ, ਬਹੁਤ ਵਧੀਆ। ਸਾਰੀ ਸੁਪੀਰੀਅਰ, ਯਾਨੀ ਕਿ ਸਾਰਾ ਫੈਬਰਿਕ ਦੁਪੱਟਿਆਂ ਦਾ, ਸੂਟ ਦਾ ਸਾਰਾ ਲੱਗਿਆ ਹੋਇਆ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਆ ਲਓ, ਅਗਲਾ ਕਲਰ ਹੈਗਾ ਇਹਦੇ ਵਿੱਚ ਪਰਪਲ ਦੇ ਨਾਲ ਕੰਟਰਾਸਟ ਆ। ਪਰਪਲ ਹੀ ਇਸ ਤਰ੍ਹਾਂ ਲਾਈਨਿੰਗ ਰਹੂਗੀ ਸ਼ਰਟ ਦੇ ਉੱਪਰ, ਇਸ ਤਰ੍ਹਾਂ ਰਹੂਗਾ ਸਾਰਾ ਚਿਕਨਕਾਰੀ ਤੇ ਪੈਚ ਵਰਕ ਦਾ ਕੰਮ ਹੋਇਆ ਹੋਇਆ। ਨਾਲ ਇਹਦੇ ਰਹੂਗੀ ਇਸੇ ਤਰ੍ਹਾਂ ਬਾਟਮ ਤੇ ਨਾਲ ਇਹਦੇ ਸੇਮ ਵਿਸਕੋਸ ਦਾ ਦੁਪੱਟਾ। ਅਗਲਾ ਇਹਦੇ ਵਿੱਚ ਹੈਗਾ ਜੀ ਬਲੂ ਸ਼ੇਡ। ਅਗਲਾ ਹੈਗਾ ਬਲੂ ਸ਼ੇਡ, ਨਾਲ ਸੇਮ ਆਊਗੀ ਬਾਟਮ ਤੇ ਨਾਲ ਆਊਗਾ ਸੇਮ ਵਿਸਕੋਸ ਮਸਲੀਨ ਦਾ ਹੀ ਦੁਪੱਟਾ। ਲਓ, ਅਗਲਾ ਹੈਗਾ ਜੀ ਇਸ ਤਰ੍ਹਾਂ ਗ੍ਰੇ ਸ਼ੇਡ, ਲਾਈਟ ਜਿਹਾ ਗ੍ਰੇ ਸ਼ੇਡ ਆ ਇਹਦਾ, ਪਰ ਡਿਜ਼ਾਈਨ ਚੇਂਜ ਹੋ ਗਿਆ। ਇਹਦੇ ਵਿੱਚ ਤਿੰਨ ਹੀ ਕਲਰ ਆ। ਇਹਦਾ ਡਿਜ਼ਾਈਨ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਆ। ਆ ਲਓ ਜੀ, ਇਸ ਤਰ੍ਹਾਂ ਹੈਗੀ ਜੀ ਪ੍ਰਿੰਟਿੰਗ। ਦੇਖੋ ਕਿੰਨਾ ਸੋਹਣਾ ਮਿੱਠਾ ਪਿਆਰਾ ਜਿਹਾ ਕਲਰ ਆ, ਮਿੱਠੀ ਪਿਆਰੀ ਜਿਹੀ ਪ੍ਰਿੰਟਿੰਗ ਹੋਈ ਆ। ਸਾਰੇ ਘੇਰੇ ਦੇ ਉੱਪਰ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ, ਸਾਰੇ ਘੇਰੇ ਦੇ ਉੱਪਰ ਥ੍ਰੈਡ ਵਰਕ ਹੋਈ ਹੋਈ ਆ। ਨਾਲ ਇਹਦੇ ਆਊਗੀ ਜੀ ਪਲੇਨ ਬਾਟਮ ਤੇ ਨਾਲ ਆਊਗਾ ਇਹਦੇ ਵਿਸਕੋਸ ਮਸਲੀਨ ਦਾ ਦੁਪੱਟਾ।
ਦੁਪੱਟਿਆਂ ਦੀਆਂ ਕੁਆਲਿਟੀਆਂ ਬਹੁਤ ਬੈਸਟ ਨੇ, ਬਹੁਤ ਸੋਹਣੀਆਂ ਕੁਆਲਿਟੀਆਂ ਦੇ ਦੁਪੱਟੇ ਲੱਗੇ ਹੋਏ ਨੇ ਨਾਲ, ਵਿਸਕੋਸ ਦੇ ਨੇ, ਬਹੁਤ ਹੀ ਵਧੀਆ, ਸਭ ਤੋਂ ਜ਼ਿਆਦਾ ਯਾਨੀ ਕਿ ਆਰਾਮਦਾਇਕ ਸਕੂਨ ਵਾਲੇ ਦੁਪੱਟੇ ਜੇ ਕਹਿ ਦਈਏ, ਕੰਫਰਟੇਬਲ, ਉਹ ਚੀਜ਼ਾਂ ਨੇ ਇਹ। ਬਹੁਤ ਵਧੀਆ ਸਰਦਾਰੀ ਜਿਹੇ ਪ੍ਰੀਮੀਅਮ ਲੁੱਕ ਦੇ ਬਹੁਤ ਵਧੀਆ ਆਰਟੀਕਲ ਨੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ ਜੀ ਦੋ ਕਲਰ। ਸੈਕਿੰਡ ਕਲਰ ਇਹਦੇ ਵਿੱਚ ਹੈਗਾ ਲਵੈਂਡਰ ਸ਼ੇਡ। ਦੋਨੇ ਹੀ ਕਲਰ ਇਹਦੇ ਵੀ ਬਹੁਤ ਬੈਸਟ ਨੇ, ਬਹੁਤ ਵਧੀਆ ਨੇ ਤੇ ਫੈਬਰਿਕ ਦੀ ਫੁੱਲ ਗਾਰੰਟੀ ਆ। ਕੋਈ ਸ਼ਰਿੰਕਿੰਗ ਨਹੀਂ, ਕੋਈ ਲੂੰ ਨਹੀਂ, ਕੋਈ ਕੁਛ ਨਹੀਂ ਹੋਣਾ ਕੱਪੜੇ ਤੇ। ਜਿਵੇਂ ਮਰਜ਼ੀ ਕੱਪੜੇ ਨੂੰ ਪਾ ਕੇ ਹੰਢਾਓ, ਕਿਧਰੇ ਇਹਦੀਆਂ ਪ੍ਰਿੰਟਿੰਗਾਂ ਨਹੀਂ ਹੋਣੀਆਂ। ਕਾਟਨ ਪਾ ਲਈ ਜੀ, ਇੱਕ ਸਾਲ ਕਹਿ ਦਿੰਦੇ ਆ ਮਸਾਂ ਕੱਢਦੀ ਆ, ਬਟ ਇਹ ਜਿਹੜੀਆਂ ਪ੍ਰੀਮੀਅਮ ਰੇਂਜਾਂ ਹੁੰਦੀਆਂ ਨੇ ਬਹੁਤ ਵਧੀਆ, ਜਿਵੇਂ ਮਰਜ਼ੀ ਪਹਿਲਾਂ ਆਪਾਂ ਆਉਣ ਜਾਣ ਨੂੰ ਪਾਉਂਦੇ ਹਾਂ, ਉਸ ਤੋਂ ਬਾਅਦ ਘਰੇ ਆਰਾਮ ਦੇ ਨਾਲ ਇਹਨਾਂ ਨੂੰ ਵੀਅਰ ਕਰ ਸਕਦੇ ਹਾਂ। ਆ ਲਓ ਜੀ, ਜਿੰਨੇ ਵੀ ਡਿਜ਼ਾਈਨ ਖੁੱਲ ਰਹੇ ਆ ਸਾਰੇ ਇੱਕ ਤੋਂ ਇੱਕ ਆ ਡਿਜ਼ਾਈਨ। ਡਿਜ਼ਾਈਨ ਕੋਈ ਵੀ ਛੱਡਣ ਵਾਲਾ ਨਹੀਂ, ਡਿਜ਼ਾਈਨਿੰਗ ਬਹੁਤ ਹਟ ਕੇ ਆ, ਬਹੁਤ ਸੋਹਣੀਆਂ ਨੇ। ਆ ਲਓ ਜੀ, ਇਹ ਹੈਗਾ ਵਾ ਇਸ ਤਰ੍ਹਾਂ ਬਣਿਆ ਹੋਇਆ ਸਾਰਾ, ਆ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ। ਸਾਈਡਾਂ ਤੇ ਵਾਈਟ ਕਲਰ ਦੀ ਪ੍ਰਿੰਟਿੰਗ ਮਿਲੂਗੀ। ਨੀਚੇ ਵੀ ਸਾਰਾ ਘੇਰੇ ਦੇ ਉੱਪਰ ਜਿੰਨਾ ਵੀ ਹੋਇਆ ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ, ਸਾਰਾ ਥ੍ਰੈਡ ਵਰਕ ਦੇ ਨਾਲ ਕੰਮ ਆ। ਸੇਮ ਇਦਾਂ ਬਾਟਮ ਆਊਗੀ ਇਹਦੀ ਤੇ ਨਾਲ ਇਹਦੇ ਆਊਗਾ ਜੀ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ। ਆ ਲਓ ਜੀ, ਵਿਸਕੋਸ ਮਸਲੀਨ ਦਾ ਦੁਪੱਟਾ, ਬਹੁਤ ਵਧੀਆ ਕੁਆਲਿਟੀ। ਤੁਹਾਡੇ ਹੱਥਾਂ 'ਚ ਸੂਟ ਆਇਆਂ ਦਾ ਪਤਾ ਲੱਗਣਾ ਕਿ ਕੀ ਚੀਜ਼ ਆ, ਕੀ ਕੁਆਲਿਟੀਆਂ ਨੇ ਇਹਨਾਂ ਦੀਆਂ। ਮੈਂ ਤਾਂ ਜਸਟ ਇੱਕ ਦੱਸ ਸਕਦੀ ਹਾਂ ਰਿਪੀਟ ਕਰ ਕਰਕੇ, ਪਰ ਜਦੋਂ ਚੀਜ਼ ਇੰਨੀ ਸੋਹਣੀ ਆਉਂਦੀ ਆ, ਅਸੀਂ ਖੁਦ ਹੀ ਇੰਨਾ ਜ਼ਿਆਦਾ ਵਧੀਆ ਲੱਗਦਾ ਇਹਨਾਂ ਨੂੰ ਖੋਲ ਕੇ ਵਾਰ-ਵਾਰ ਬੋਲਦੇ ਆ, ਤਾਂ ਹੀ ਬੋਲਦੇ ਆ ਜੇ ਸਾਨੂੰ ਹੈਗਾ ਕਿ ਹਾਂਜੀ ਸਾਡੇ ਹੱਥ ਦੇ ਵਿੱਚ ਕੁਝ ਹੈਗਾ, ਯਾਨੀ ਕਿ ਵਧੀਆ ਅਸੀਂ ਫੀਲ ਕਰ ਸਕਦੇ ਹਾਂ। ਲਓ, ਅਗਲਾ ਹੈਗਾ ਵਾਈਟ ਨਾਲ ਕਾਫੀ ਜਿਹਦਾ ਕੰਟਰਾਸਟ ਆ, ਇਦਾਂ ਦਾ ਕੰਟਰਾਸਟ ਆ। ਬਾਕੀ ਸਾਰੀ ਪ੍ਰਿੰਟਿੰਗ ਵਾਈਟ ਰਹੂਗੀ, ਜਸਟ ਪੈਚ ਵਾਂਗੂ ਜਿਹੜਾ ਕੰਮ ਹੋਇਆ, ਇਹ ਪ੍ਰਿੰਟਿੰਗ ਹੋਈ ਆ, ਕੋਈ ਅਲੱਗ ਤੋਂ ਪੈਚ ਨਹੀਂ ਲੱਗਿਆ ਹੋਇਆ। ਤੇ ਉੱਪਰ ਇਹਨਾਂ ਦੇ ਸਾਰੇ ਥ੍ਰੈਡ ਵਰਕ ਦਾ ਕੰਮ, ਘੇਰੇ ਤੇ ਥ੍ਰੈਡ ਵਰਕ, ਨਾਲ ਇਹਦੇ ਸੇਮ ਆਊਗੀ ਮਾਊਸ ਦੀ ਹੋਈ ਬਾਟਮ ਤੇ ਨਾਲ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ। ਨੈਕਸਟ ਕਲਰ ਇਹਦੇ ਵਿੱਚ ਮਿਲੂਗਾ ਜੀ ਬਲੂ ਕਲਰ। ਅਗਲਾ ਕਲਰ ਇਹਦੇ ਵਿੱਚ ਹੈਗਾ ਬਲੂ ਸ਼ੇਡ, ਸੇਮ ਦੁਪੱਟਾ ਮਿਲੂਗਾ ਇਹਦੇ ਵਿੱਚ, ਸੇਮ ਹੈਗੀ ਬਾਟਮ ਤੇ ਸੇਮ ਹੈਗੀ ਜੀ ਸ਼ਰਟ।
ਲਓ ਜੀ, ਅਗਲਾ ਪੀਸ ਚੈੱਕ ਕਰ ਲਓ। ਇਹ ਗਰਲਿਸ਼ ਲੁੱਕ ਦੇ ਉੱਪਰ ਆ, ਡਿਜ਼ਾਈਨਰ ਜਿਹਾ ਪੀਸ ਆ, ਸਿੰਗਲ ਪੀਸ ਹੀ ਆ, ਸੋਲੋ ਹੀ, ਇਹਦੇ ਵਿੱਚ ਕੋਈ ਐਨੀ ਅਦਰ ਕਲਰ ਨਹੀਂ, ਕੋਈ ਵੀ ਡਿਜ਼ਾਈਨ ਨਹੀਂ ਹੈਗਾ। ਸੇਮ ਬੈਕ ਮਿਲੂਗੀ ਇਹਦੀ। ਇਹ ਬਲੈਕ ਕਲਰ ਦੇ ਉੱਪਰ ਆ, ਸੇਮ ਬਲੈਕ ਕਲਰ ਦਾ ਹੀ ਹੈਗਾ ਜੀ। ਇਹਦੀ ਬਾਟਮ ਹੈਗੀ ਆ, ਸੇਮ ਪਿਓਰ ਵਿਸਕੋਸ ਦਾ ਮਿਲੂਗਾ ਇਹਦੇ ਨਾਲ ਦੁਪੱਟਾ। ਬਹੁਤ ਸੋਹਣੀ ਲੁੱਕ ਦਾ ਦੁਪੱਟਾ ਨਾਲ ਲੱਗਿਆ ਹੋਇਆ। ਆ ਲਓ ਜੀ, ਅਗਲਾ ਪੀਸ ਹੈਗਾ ਇਦਾਂ ਬਣਿਆ ਹੋਇਆ, ਦੇਖੋ ਸਾਰਾ ਥ੍ਰੈਡ ਵਰਕ ਦੇ ਉੱਪਰ ਆ, ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ। ਉੱਪਰ ਸਾਰੀ ਪ੍ਰਿੰਟਿੰਗ ਹੋਈ ਆ ਸੂਟ ਦੇ ਉੱਪਰ, ਉੱਪਰ ਸਾਰੀ ਪ੍ਰਿੰਟਿੰਗ ਹੋਈ ਹੋਈ ਆ ਸੂਟ ਦੇ ਉੱਪਰ। ਬਹੁਤ ਸੋਹਣੀ ਅਲੱਗ ਜਿਹਾ ਯੂਨੀਕ ਜਿਹਾ ਪੀਸ ਆ। ਇਸ ਤਰ੍ਹਾਂ ਸਾਰਾ ਥ੍ਰੈਡ ਵਰਕ ਦਾ ਕੰਮ ਮਿਲੂਗਾ। ਆ ਵੀ ਸਾਰਾ ਥ੍ਰੈਡ ਹੋਇਆ, ਬਾਕੀ ਸਾਰੀ ਪ੍ਰਿੰਟਿੰਗ ਹੋਈ ਹੋਈ ਆ। ਇਹਦੇ ਨਾਲ ਵੀ ਹੈਗੀ ਜੀ ਬਾਟਮ ਸੇਮ। ਆ ਲਓ ਜੀ, ਲਾਈਟ ਜਿਹਾ ਲਵੈਂਡਰ ਜਿਹੀ ਟੋਨ ਦੇ ਉੱਪਰ ਆ, ਜਿਵੇਂ ਬੇਬੀ ਬਲੂ ਕਲਰ ਕਹਿ ਦਈਏ ਉਦਾਂ ਦਾ ਕਲਰ ਆ ਇਹ। ਨਾਲ ਸੇਮ ਆਊਗਾ ਵਿਸਕੋਸ ਦਾ ਹੀ ਦੁਪੱਟਾ। ਬਹੁਤ ਸੋਹਣੀਆਂ ਡਿਜ਼ਾਈਨਿੰਗਾਂ ਦੇ ਦੁਪੱਟੇ, ਦੁਪੱਟੇ ਇੰਨੇ ਜ਼ਿਆਦਾ ਸੌਫਟ ਨੇ ਨਾ, ਯਾਨੀ ਕਿ ਤੁਸੀਂ ਤੁਹਾਡੇ ਹੱਥ 'ਚ ਆਉਣਾ, ਤੁਸੀਂ ਫੇਰ ਫੀਲ ਕਰ ਸਕਦੇ ਹੋ। ਮੈਂ ਜਸਟ ਤੁਹਾਨੂੰ ਦੱਸ ਸਕਦੀ ਹਾਂ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੇ ਕਲਰਾਂ ਚਾਰਟਾਂ ਉੱਪਰ ਆਈ ਆ। ਜਿਹੜਾ ਵੀ ਪੀਸ ਪਸੰਦ ਆ ਰਿਹਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਆ ਲਓ ਜੀ, ਅਗਲਾ ਹੈਗਾ ਜੀ ਪਿੰਕ ਕਲਰ ਦੇ ਉੱਪਰ। ਜਿੰਨਾ ਵੀ ਤੁਸੀਂ ਆਹ ਪੈਨਲ ਦੇ ਵਿੱਚ ਦੇਖ ਰਹੇ ਹੋ, ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ, ਸਾਰਾ ਥ੍ਰੈਡ ਦਾ ਕੰਮ ਹੋਇਆ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਆ। ਘੇਰੇ ਦੇ ਉੱਪਰ ਵੀ ਆਹ ਸਾਰੀ ਪ੍ਰਿੰਟਿੰਗ ਹੋਈ ਆ, ਨੀਚੇ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ। ਨਾਲ ਇਹਦੇ ਸੇਮ ਆਊਗੀ ਪਿੰਕ ਕਲਰ ਦੀ ਬਾਟਮ ਤੇ ਨਾਲ ਸੇਮ ਵਿਸਕੋਸ ਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਹੈਗਾ ਮਸਟਰਡ ਸ਼ੇਡ, ਇੱਕ ਹੈਗਾ ਪਿੰਕ ਸ਼ੇਡ। ਦੋਨੇ ਕਲਰ ਸੁਪਰ ਹਿੱਟ ਨੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ ਜੀ। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਬਹੁਤ ਵਧੀਆ ਪ੍ਰਾਈਸ ਰੇਂਜਾਂ ਉੱਪਰ ਆਈ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰ ਲਓ ਪਲੀਜ਼, ਹੈ ਨਾ। ਨਾਲ ਬੈਲ ਦਾ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਿਆ ਕਰੇ। ਨਾਲ ਦੀ ਨਾਲ ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਦੇਖ ਕੇ ਨਾ ਛੱਡਿਆ ਕਰੋ, ਲਾਈਕ ਦਾ ਬਟਨ ਜਰੂਰ ਪ੍ਰੈਸ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਮਿਲਦੇ ਆ ਫਿਰ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।